ਮੇਰੋ ਬਾਪ ਮਾਦੋ ਤੂੰ ਧਨ ਕੇਸੋ ਸਾਂਭ ਲਿਓ ਬੀਠ ਲਾਇ ਰਹਾਓ ਮੇਰੋ ਬਾਪ ਮਾਦੋ ਮਾਦੋ ਤੂੰ ਤੂੰ ਧਨ ਕੇਸੋ ਸਾਂਭ ਲਿਓ ਬੀਠ ਲਾ ਕੇਸੋ ਐ ਬੀਠ ਲੈਂ ਬੀਠ ਲੈਂ ਔਰ ਮੇਰਾ ਬਾਪ ਐ ਇਹ ਤਾਂ ਕਿਹਾ ਆਪਣੇ ਮੂਲ ਨੂੰ ਮੇ ਬੀਠਲ ਵੀ ਮੂਰਨੋ ਕਾਜ ਹੈ ਮੈਂ ਬ੍ਰਹਮ ਮੂਰਨ ਬ੍ਰਹਮ ਇਹ ਬ੍ਰਹਮ ਦਾ ਨਾਮ ਹੈ ਬੀਠਲ ਬ੍ਰਹਮ ਦਾ ਹੀ ਨਾਮ ਹੈ ਕੇਸ਼ੋ ਕੇਸ਼ੋ ਗੋਪਾਲ ਵੀ ਇਹਦਾ ਹੀ ਨਾਮ ਹੈ ਬ੍ਰਹਮ ਦਾ ਨਾਮ ਹੈ ਆਡਾਡਾ ਨਾਮ ਨੇ ਆਪਣੇ ਮੂਲ ਦੇ ਇਹ ਤਾਂ ਤਿੰਨੇ ਨਾਮ ਉਹਦੇ ਗਣ ਲਏ ਹਾਂਜੀ ਰਹਾਉ ਕਰ ਤਰੇ ਚਕਰ ਵੈਕੁੰਠ ਤੇ ਆਏ ਸਾਂਭ ਲਿਓ ਹੈ ਬਾਪ ਪਰ ਗੱਲ ਇਹ ਹੈ ਕਿ ਬਾਪ ਦੇ ਵਿੱਚ ਜੇ ਮੇਰੋ ਹੈ ਨਾ ਬਾਪ ਅਸਲ ਸਭ ਦਾ ਬਾਪ ਨਹੀਂ ਮੇਰੋ ਬਾਪ ਹੈ ਜਿੰਨਾ ਜਰ ਮੇਰੋ ਬਾਪ ਹੈ ਉਹਨਾਂ ਚਰੋ ਸੰਭਲਿਆ ਮੈਂ আর ਮੇਰਾ ਜਿੱਥੇ ਹੈ ਉੱਥੇ ਜੋ ਪਰਮ ਹੈ ਕਰ ਤਰੇ ਚੱਕਰ ਬੈਕੁੰਠ ਤੇ ਆਏ ਗਜ ਹਸਤੀ ਗਜ ਹਸਤੀ ਕੇ ਪ੍ਰਾਣ ਉਦਾਰੀਏ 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 ਸ਼ਬਦ ਗੁਰੂ ਦੇ ਔਰ ਨਾਲ ਤੁਰਕੀ ਬਾਣੀ ਔਰ ਨਾਲ ਸ਼ਬਦ ਗੁਰੂ ਦੇ ਪ੍ਰਗਟ ਹੋਣ ਨਾਲ ਗਾਜ ਹਸਤੀ ਕੇ ਗਾਜ ਹਸਤੀ ਕੇ ਪ੍ਰਾਣ ਨਾਲ ਤਾਂ ਜਿਹੜਾ ਗਾਜ ਹੈ ਮਾਨ ਹੈ ਮਨ ਮੇਰਾ ਗਾਜ ਹਸਤੀਆ ਮੂਲ ਬੰਦੇ ਅਰਚਿਤ ਦੇ ਮੇਰੇ ਬਾਪ ਦੇ ਔਰ ਮੇਰੇ ਦੋਨਾਂ ਦੇ ਪ੍ਰਾਣ ਬਚ ਗਏ ਦੋਈ ਮੁਕਤ ਹੋ ਗਏ ਦੋਹਾਂ ਦਾ ਜੰਮਣ ਮਰਨ ਕੱਟਿਆ ਗਿਆ ਦੋਹਾਂ ਦੇ ਪ੍ਰਾਣ ਬਚ ਗਏ ਪ੍ਰਾਣਪਤੀ ਆਇਆ ਨਾ ਹੁਣ ਪ੍ਰਾਣਪਤੀ ਆਇਆ ਪ੍ਰਾਣ ਮਤਲਬ ਹੈ ਜਿਹੜਾ ਹੁਕਮ ਹੈ ਜਿਹੜਾ ਜੰਮਣ ਹੈ ਤੇ ਆ ਜ਼ਿੰਦਗੀ ਹੈ ਹੁਕਮ ਨਾਲ ਚਲਦੀ ਹੈ ਨਾ ਜੰਮਣ ਮਰਨ ਹੁਕਮ ਹੈ ਜੀਵਨ ਦਾ ਮਿਲ ਗਿਆ ਦੋਹਾਂ ਨੂੰ ਜੀਵ ਸੱਜੀਵਨ ਹੋ ਗਿਆ ਦੋਹਾਂ ਦਾ ਇੱਕ ਦਾ ਹੀ ਚਲੋ ਹੋਣਾ ਵੈਸੇ ਦੋ ਤਾਂ ਕਹਿਣ ਸੁਣਨ ਕੋ ਦੂਜਾ ਦੂਜਾ ਤਾਂ ਕਹਿਣ ਸੁਣਨ ਹੋਈ ਹੈ ਜੀਵਨ ਦਾ ਸਾਨੂੰ ਜੀਵਨ ਦਾ ਅਨੁਭਵ ਮਿਲ ਗਿਆ ਹਮੇਸ਼ਾ ਸੱਜੀਵਨ ਮਿਲ ਗਿਆ ਪ੍ਰਾਣ ਆ ਗਏ ਗਾਹਾਂ ਨੂੰ ਪ੍ਰਾਣ ਮਤਲਬ ਹੈ ਹੁਣ ਮੌਤ ਹੋਣੀ ਹੋਈ ਨਹੀਂ ਸਰੀਰ ਤਾਂ ਛੱਡਣਾ ਪੈਣਾ ਸਰੀਰ ਛੱਡਣਾ ਪੈਣਾ ਛੇੜਣ ਨੂੰ ਮੌਤ ਨਹੀਂ ਕਹਿੰਦੇ ਅਸਲ ਤੇ ਸਰੀਰ ਛੱਡਉਣ ਜਿਹੜੀ ਮੌਤ ਮੰਨ ਲਈ ਇਹ ਗਲਤੀ ਹੈ ਕੁਰਬਾਨੀ ਨੇ ਕਿਹਾ ਨਾ ਇਹ ਕਿ ਜਨਮ ਨੇ ਕਿਛ ਮਰਿਆ ਇਹ ਆਪਨ ਚਲਤ ਆਪ ਹੀ ਕਰੇ ਇਹ ਤਾਂ ਇਹ ਚਲਤ ਕੀਤਾ ਸੀ ਸਰੀਰ ਚ ਆਇਆ ਸੀ ਆ ਪ੍ਰਾਣ ਬਚਾਉਣ ਖਾਤਰ ਪ੍ਰਾਣ ਵੱਧ ਕੇ ਸਰੀਰ ਛੱਡ ਤਾ ਕਿਸ਼ਤੀ ਚ ਬੈਠਿਆ ਸੀ ਦਰਿਆ ਪਾਰ ਕਰਨ ਵਾਸਤੇ ਦਰਿਆ ਪਾਰ ਹੋ ਗਿਆ ਕਿਸ਼ਤੀ ਛੱਡਤੀ ਉਰਲੇ ਪਾਸੇ ਖੜਾ ਸੀ ਪਰਲੇ ਪਾਸੇ ਜਾਣਾ ਸੀ ਤਕਿਸ਼ਤੀ ਦੀ ਲੋੜ ਸੀ ਸਰੀਰ ਕਿਸ਼ਤੀ ਸੀ ਇਹ ਜਿ ਭੈ ਗਿਆ ਪਾਰ ਹੋ ਗਿਆ ਕਿਸ਼ਤੀ ਛੱਡਤੀ ਪਾਰ ਨਹੀਂ ਸੀ ਹੋ ਸਕਦਾ ਬਗੈਰ ਹੁਕਮ ਤੇ ਪਾਰ ਹੁਕਮ ਨਹੀਂ ਕੀਤਾ ਪਾਰ ਕਿੱਧਰ ਨੂੰ ਜਾਣਾ ਕਿਧਰ ਨਹੀਂ ਪਾਲਾ ਕਿਨਾਰਾ ਦੇਂਦਾ ਹੀ ਨਹੀਂ ਸੀ ਦਰਿਆ ਐਡਾ ਵੱਡਾ ਸੀ ਪਾਲਾ ਕਿਨਾਰਾ ਨਹੀਂ ਸੀ ਦੇਂਦਾ ਔਰ ਧਾਰ ਨੇ ਤੇਜ਼ੀ ਹੈ ਤ੍ਰਿਸ਼ਨਾ ਦੀ ਰੋੜ ਕੇ ਲੈ ਜਾਂਦੀ ਸੀ ਸਮੁੰਦਰ ਚ ਨੂੰ ਇਸ ਕਰਕੇ ਹੁਕਮ ਦੇ ਨਾਲ ਹੁਕਮ ਦੀ ਸ਼ਕਤੀ ਨਾਲ ਪਾਰ ਹੋ ਗਏ ਸ੍ਰੀ ਕੀ ਸੀ ਚੜਤੀ ਹਾਂਜੀ ਜੋ 사ਸਨ ਕੀ ਸਵਾ ਦਰੋਪਤੀ ਅੰਬਰ ਲੇਤ ਉਬਾਰੀਲੇ ਦੋ 사ਸਨ ਕੀ ਸਵਾ ਦਰੋਪਤੀ ਉਹ ਸਵਾ ਦੋ 사ਸਨ ਦੀ ਹੈ ਤੋ ਸਾਸਨ ਦੀ ਸਭਾ ਤੋ ਸਾਸਨ ਉਹਦੇ ਪਾਵੇਂ ਦ੍ਰੋਪਤੀ ਦੇ ਜਿਹੜੇ ਵਸਤਵ ਨੇ ਦੋ ਸਾਸਨ ਨੇ ਲਾਹੇ ਨੇ ਪਰ ਦੋ ਸਾਸਨ ਦਾ ਕੁਝ ਨਹੀਂ ਦੀ ਕਿਹਾ ਉਹਨੇ ਤੋ ਸਾਸਨ ਕੋਈ ਆਦਮੀ ਨਹੀਂ ਹੈ ਅਸਲ ਦੇ ਵਿੱਚ ਕਿਸੇ ਆਦਮੀ ਦਾ ਨਾ ਦੋ ਸਾਸਨ ਨਹੀਂ ਹੈ ਹੁਕਮ ਦਾ ਜਿੱਥੇ ਵਿਰੋਧ ਹੁੰਦਾ ਜਿੱਥੇ ਹੁਕਮ ਦਾ ਵਿਰੋਧ ਹੁੰਦਾ ਉਹ ਹਿਰਦੇ ਦੋ ਸਾਸਨ ਦੀ ਸਭਾ ਜਿਹੜੇ ਹਿਰਦੇ ਵਿੱਚ ਹੁਕਮ ਦਾ ਵਿਰੋਧ ਹੁੰਦਾ ਦੁਸਾਹਸ ਇੱਕ ਲਫ਼ਜ਼ਾ ਦੁਸਾਹਸ ਰੋਜ਼ ਬੋਲਦੇ ਨੇ ਐਸਾ ਹੌਸਲਾ ਕਰ ਲੈਣਾ ਐਸਾ ਪੰਗਾ ਲੈ ਲੈਣਾ ਹੌਸਲਾ ਕਰਕੇ ਜਿਹੜਾ ਆਪਣੀ ਮੌਤ ਦਾ ਕਾਰਨ ਬਣ ਜੇ ਅੱਤਵਾਦੀਆਂ ਨੂੰ ਕਹਿੰਦੇ ਦੁਸਾਹਸ ਕਰ ਲਿਆ ਏ ਇਹ ਅੱਤਵਾਦੀਆਂ ਨੂੰ ਦੁਸਾਹਸ ਕਹਿੰਦੇ ਨੇ ਰੋਜ਼ ਆਉਂਦਾ ਹੈ ਫਾਰਾਂ 'ਚ ਦੁਸਾਹਸ ਕਰ ਲਿਆ ਬੜਾ ਹੌਸਲਾ ਹੌਸਲਾ ਗਲਤ ਹੌਸਲਾ ਕਰ ਲਿਆ ਉਹ ਚ ਕਾਮਯਾਬੀ ਨਹੀਂ ਹੋ ਸਕਣੀ ਐਵੇਂ ਦੋ ਸ਼ਾਸਨ ਐਵੇਂ ਦੋ ਸ਼ਾਸਨ ਦਾ ਜਿੱਥੇ ਬਾਰ ਬਾਰ ਹੌਸਲਾ ਬਾਰ ਬਾਰ ਹੌਸਲਾ ਪੁੱਠਾ ਕਰੀ ਜਾਂਦਾ ਕਾਮਯਾਬੀ ਨਹੀਂ ਹੁੰਦੀ ਬਾਰ ਬਾਰ ਹੁਕਮ ਦਾ ਵਿਰੋਧ ਕਰਦਾ ਹੁਕਮ ਦਾ ਵਿਰੋਧ ਨਹੀਂ ਕਰ ਸਕਦਾ ਐਵੇਂ ਹੱਤਬਾਦੀ ਬਾਰ ਬਾਰ ਹੁਕਮ ਦਾ ਵਿਰੋਧ ਕਰਦੇ ਨੇ ਲੇਕਿਨ ਕਾਮਯਾਬੀ ਨਹੀਂ ਹੈ ਸਾਰੀ ਜ਼ਿੰਦਗੀ ਹੁਕਮ ਦਾ ਵਿਰੋਧ ਕਰਦਾ ਕਾਮਯਾਬੀ ਕਿਤੇ ਵੀ ਹੈ ਨਹੀਂ ਏ ਦੋ ਸ਼ਾਸਨ ਦੀ ਸਭਾ ਜਿੱਥੇ ਮਨ ਮਾਵਾਸੀ ਰਾਜਾ ਜਿੱਥੇ ਮਨ ਮਾਵਾਸੀ ਰਾਜਾ ਮਨ ਹੁਕਮ ਦਾ ਵਿਰੋਧ ਕਰਦਾ ਹੈ ਬਾਗੀ ਹੈ ਮਨ ਜਿੱਨਾ ਚਰ ਉਹ ਦੋ ਸ਼ਾਸਨ ਦੀ ਸਭਾ ਹਰਦਾ ਜਦੋਂ ਹੁਕਮ ਗਿਆ ਮਨ ਭਾਪ ਦੇ ਰਾ ਪੀੜੇ ਅੱਗੇ ਜਾਵਣਾ ਦੋ ਸ਼ਾਸਨ ਦੀ ਸਭਾ ਦ੍ਰੋਪਦੀ ਅੰਬਰ ਲੈਤ ਉਬਾਰੀ ਲੈ ਉਹ ਦੋ ਸ਼ਾਸਨ ਦੀ ਸਭਾ ਦੇ ਵਿੱਚ ਦ੍ਰੋਪਦੀ ਆਈ ਗਿਆਨ ਚਰਚਾ ਹੋਈ ਅਸਲ ਚ ਗਿਆਨ ਚਰਚਾ ਹੋਈ ਦ੍ਰੋਪਤੀ ਦੀ ਪਤ ਨਹੀਂ ਸੀ ਰਹਿ ਸਕਦੀ ਉਦੋਂ ਤੇ ਗਿਆਨ ਚਰਚਾ ਹੋਈ ਦੋ ਸਾਸਾਂ ਦੀ ਸਵਾ ਦੇ ਵਿੱਚ ਦ੍ਰੋਪਤੀ ਦੀ ਪਤ ਨਹੀਂ ਸੀ ਬਚਦੀ ਪਤ ਉਹਦੋਂ ਕਿਵੇਂ ਬਚੀ ਅੰਬਰ ਦੇ ਤਾ ਇੱਡਾ ਗਿਆਨ ਦੇ ਤਾ ਸਾਰਾ ਹੀ ਅੰਬਰ ਦੇ ਤਾ ਅੰਬਰ ਲੇਤ ਅੰਬਰ ਲੈ ਲਿਆ ਉਹਨੇ ਲੇਤ ਕੋਈ ਸਾੜੀ ਨਹੀਂ ਲਈ ਅੰਬਰ ਲਿਆ ਸਾੜੀ ਨਹੀਂ ਸੀ ਅੰਬਰ ਐਨਾ ਗਿਆਨ ਦੇ ਦਿੱਤਾ ਜੈਸਾ ਧਾਰੂ ਪਰ ਆਕਾਸ ਬ੍ਰਹਮ ਗਿਆਨੀ ਕੇ ਮਨ ਪਰਗਾਸ ਜੈਸਾ ਧਾਰੂ ਪਰ ਆਕਾਸ ਇੰਨੀ ਰੋਸ਼ਨੀ ਦੇਤੀ ਉਹਦੇ ਵਿੱਚ ਇੰਨੀ ਰੋਸ਼ਨੀ ਕਰਤੀ ਕਿ ਜਿੰਨਾ ਤਰਤ ਆਕਾਸ ਸੀ ਸਾਰੇ ਚ ਰੋਸ਼ਨੀ ਕਰਤੀ ਅੱਕਰੀ ਜਾਂ ਕਿੱਥੋਂ ਕਰਨੀ ਗਿਆਨ ਚਰਚਾ ਜਨੀਆਂ ਦ੍ਰੋਪਤੀਆਂ ਨੇ ਸਭ ਦੇ ਬੇਪੜਤ ਕਰਤੀਆਂ ਮਨਵਤਾਂ ਏ ਮਨ ਬਤਾਂ ਸਾਰੀਆਂ ਦ੍ਰੋਪਤੀਆਂ ਹੀ ਨੇ ਅੱਜ ਬੇਪਰਦ ਹੋਈਆਂ ਖੜੀਆਂ ਨੇ ਗੁਰਮਤਮੂਰੇ ਕਿਸੇ ਦਾ ਪਰਦਾ ਨਹੀਂ ਬਚਿਆ ਹੋਇਆ ਸੰਤਾਨੀਆਂ ਮਤਾਂ ਸਾਰੀਆਂ ਦ੍ਰੋਪਤੀਆਂ ਨੇ ਸਭ ਬੇਪਰਦ ਹੋ ਗਈਆਂ ਮਿਸ਼ਰਣੀ ਵਾਲਿਆਂ ਦੀ ਮਤ ਬੇਪਰਦ ਹੋ ਗਈ ਦ੍ਰੋਪਤੀ ਜੋ ਜੋ ਪ੍ਰਚਾਰ ਹੋ ਰਿਹਾ ਗੁਰਮਤ ਦੇ ਨਾ ਹੋ ਤੇ ਉਹ ਸਭ ਦ੍ਰੋਪਤੀ ਦਾ ਪ੍ਰਚਾਰ ਹੈ ਜਿੱਤੇ ਜਿੱਤੇ ਅਰਦਾਸ ਹੋ ਰਹੀ ਹੈ ਸਭ ਦ੍ਰੋਪਤੀ ਵਾਲੀ ਅਰਦਾਸ ਹੈ ਲੋਭ ਦੀ ਅਰਦਾਸ ਹੈ ਮੋਹ ਦੀ ਅਰਦਾਸ ਹੈ ਇਹ ਤੇ ਦ੍ਰੋਪਤੀ ਹੈ ਦ੍ਰੋਪਤੀ ਦਾ ਹੀ ਰਾਜ ਹੈ ਹਰ ਜਗ੍ਹਾ ਜਿੱਥੇ ਦ੍ਰੋਪਤੀ ਦਾ ਰਾਜ ਹੋਊਗਾ ਉਹ ਦੁਸਤਸਨ ਦੀ ਸਭਾ ਹੋਊਗੀ ਉਹ ਸੱਚ ਦੀ ਸਭਾ ਨਹੀਂ ਹੋ ਸਕਦੀ ਦੁਸਤਸਨ ਦੀ ਸਭਾ ਦ੍ਰੋਪਤੀ ਗੁਰਦੁਆਰਿਆਂ ਦੀ ਰੋਪਤੀ ਦੀ ਸਬਕ ਕਿੱਥੋਂ ਅਦੋ ਸਾਥਨ ਦੀ ਸਬਕ ਮੈਂ ਆ ਬੜੀ ਇੱਥੇ ਕਿਵੇਂ ਆ ਬੜੀ ਬਹੁਤ ਗੈਰੀਆਂ ਗੱਲਾਂ ਨੇ ਗੁਰਬਾਣੀ ਚ ਕਹੀ ਹੋਈਆਂ ਇਹਦਾ ਸਾਰੇ ਬਸ ਇਦਾਂ ਹੀ ਨੇ ਅੰਬਰ ਲੈ ਤੋ ਉਵਾਰੀ आले ਅੰਬਰ ਲੈ ਤੋ ਉਵਾਰੀ आले ਸਾਰਾ ਦੇਤਾ ਜਿਵੇਂ ਤਾਰ ਉਪਰ ਆਕਾਸ਼ ਨੇ ਗਿਆਨ ਦੇਤਾ ਜਦੋਂ ਇਹਨਾਂ ਗਿਆਨ ਆਇਆ ਤਾਂ ਸਾਰੇ ਆ ਜਾਣ ਇੱਕ ਪਾਸੇ ਤੇ ਇੱਕ ਪਾਸੇ ਚੱਡੀ ਹੈ ਉਹਦੇ ਕੋ ਅੰਬਰ ਲਿਆ ਹੋਇਆ ਇੱਕ ਵਾਰ ਸਾਰੀ ਦੁਨੀਆ ਸਾਰੇ ਦੇਵਤੇ ਨੇ ਔਰ ਰਾਖਸ਼ ਨੇ ਇਕੱਠੇ ਹੀ ਨੇ ਦੋਹਾ ਦੀ ਉਹ ਦੋਹਾ ਨੇ ਉਹ ਗੱਲਾਂ ਨੂੰ ਖੰਡਣ ਕਰੀ ਜਾਂਦੀ ਹੈ ਚੰਡੀ ਉਸ ਵੇਲੇ ਜਿਹੜੇ ਰਾਖਸ਼ ਨੇ ਉਹਨਾਂ ਦੀ ਤਾਂ ਖੰਡਣ ਕਰ ਲੀਆਂ ਹੀ ਕਰ ਲੀਆਂ ਨੇ ਦੇਵਤਿਆਂ ਦੇ ਆ ਵੀ ਬਹੁਤ ਕੁਝ ਕਰਨ ਜੋ ਦੇਵਤੇ ਅੰਚ ਕਮੀਆਂ ਨੇ ਔਰ ਰਾਖਸ਼ ਜੋ ਕਮੀਆਂ ਨੂੰ ਉਜਾਗਰ ਕਰਦੇ ਨੇ ਚੱਲ டியோ ਨੂੰ ਮੰਨ ਲੈਂਦੇ ਹੋ ਵੀ ਹਾਂ ਇਹ ਗਲਤ ਨੇ ਦੇਵਤੇ ਤੇ ਰਾਖਸ਼ੇ ਤੇ ਉਹਦਾ ਵਿਰੋਧ ਕਿਵੇਂ ਕਰਨ ਬਈ ਵਿਰੋਧ ਜਦ ਹੁੰਦਾ ਮੇਰੇ ਜਿ ਕਮੀਆਂ ਮੈਂ ਮੰਨਦਾ ਨਹੀਂ ਵਿਰੋਧ ਤਾਂ ਜਦ ਹੋਊਗਾ ਜੋ ਕਮੀ ਹੈ ਮੈਂ ਮੰਨ ਲਈ ਔਰ ਛੱੜਤੀ ਤੇ ਵਿਰੋਧ ਕਿਹੜੀ ਗੱਲ ਦਾ ਇਹ ਲੋਕਾਂ ਚ ਤਰ੍ਹਾਂ ਚ ਕਮੀਆਂ ਨੇ ਜਾਣਦੇ ਨੇ ਸੁਣ ਲੈਂਦੇ ਨੇ ਸਮਝ ਲੈਂਦੇ ਨੇ ਪਰ ਛੱਡਦੇ ਨਹੀਂ ਮੰਨਦੇ ਨਹੀਂ ਇਸ ਗੱਲ ਦਾ ਲੜਾਈ ਹੈ ਲੜਾਈ ਔਰ ਕਿਹੜੀ ਗੱਲ ਦੀ ਹੈ ਲਗਨ ਗੁਰਮਤ ਕਹਿੰਦੀ ਐ ਨਿੰਦੋਂ ਨਿੰਦੋਂ ਮੋਕੋ ਲੋਕ ਨਿੰਦੋ ਨਿੰਦਾ ਜਨ ਕੀ ਖੜੀ ਪਿਆਰੀ ਨਿੰਦਾ ਦਾਬ ਨਿੰਦਾ ਮਹਿਤਾਰੀ ਫਿਰ ਗਾਹ ਨਿੰਦ ਕਾ ਮਾਰੇ ਨਿੰਦ ਨਿੰਦ ਕਾ ਹਮਰਾ ਜੀਵਨ ਲੋਰਾ ਨਿੰਦ ਕਾ ਚਾਹੁੰਦਾ ਮੈਂ ਜਮਣ ਬਰਨ ਮੇਰਾ ਕਟਿਆ ਜਾਵੇ ਤੁਸੀਂ ਨਿੰਦਾ ਕਹਿੰਦੇ ਹੋ ਤੁਹਾਡਾ ਜਮਣ ਬਰਨ ਕੱਢਦਾ ਇਹਨਾਂ ਨੂੰ ਜੰਮਣ ਬੰਦ ਦੀ ਕੋਈ ਲੋੜ ਨਹੀਂ ਮਤਾਂ ਵਾਲਿਆਂ ਨੂੰ ਇਹ ਤਾਂ ਫਰਾਉਡੀ ਨੇ ਸਾਰੇ ਜੰਮਣ ਬੰਦ ਦਾ ਕਿੱਥੇ ਹੈ ਜੇ ਜੰਮਣ ਮਰਨ ਦਾ ਕੱਟਣ ਦੀ ਗੱਲ ਹੋਵੇ ਤਾਂ ਨਿੰਦਾ ਬੁਰੀ ਨਾ ਲੱਗੇ ਨਿੰਦਾ ਉਹਨਾਂ ਨੂੰ ਬੁਰੀ ਲੱਗਦੀ ਹੈ ਜਿਨ੍ਹਾਂ ਨੇ ਧਰਮ ਦੇ ਨਾਂ 'ਤੇ ਫਰਾਉਡ ਕਰਨਾ ਹੈ ਮੁਕਤੀ ਵਾਲੀ ਮੁਕਤੀ ਦੀ ਗੱਲ ਨਹੀਂ ਉਹਨਾਂ ਨੇ ਮੁਕਤੀ ਤਾਂ ਮੂੰਹ ਮੂੰਹ ਜੇ ਹੈ ਜੀਵਨ ਲੋੜੇ ਸਾ ਜੀਵਨ ਦੀ ਲੋੜੇ ਨਹੀਂ ਇਹਨਾਂ ਨੂੰ ਜੇ ਸਾ ਜੀਵਨ ਦੀ ਲੋੜ ਹੈ ਫਿਰ ਨਿੰਦਾ ਬੁਰੀ ਨਹੀਂ ਲਗਣੀ ਚਾਹੀਦੀ ਜੇ ਨਿੰਦਾ ਬੁਰੀ ਲਗਦੀ ਹੈ ਫਿਰ ਸਾ ਜੀਵਨ ਦੀ ਲੋੜ ਨਹੀਂ ਫਿਰ ਗੁਰਮਤ ਦਾ ਟਾਰਗੇਟ ਹੈ ਨਹੀਂ ਫਿਰ ਗੁਰਮਤ ਦਾ ਟਾਰਗੇਟ ਹੈ ਨਹੀਂ ਉਹ ਇੱਥੋਂ ਜਾਣਗੇ ਕਿੱਥੇ ਭੱਜ ਕੇ ਹੈ ਗੁਰਬਾਣੀ ਨਹੀਂ ਛੱਡਦੀ ਕਿਸੇ ਨੂੰ ਵੀ ਕਿਸੇ ਦਾ ਪਰਦਾ ਨਹੀਂ ਛੱਡਣਾ ਦ੍ਰੋਪਦੀ ਦਾ ਪਰਦਾ ਤਾਂ ਰਹਿਣਾ ਹੀ ਨਾ ਕੋਈ ਦ੍ਰੋਪਦੀ ਨਹੀਂ ਰਹਿ ਸਕਦੀ ਬੇਪਰਦ ਹੋਏ ਤੇ ਬਿਨਾ ਹਾ ਦ੍ਰੋਪਦੀ ਬਚੂ ਕੋ ਅੰਬਰ ਕਨੋ ਵਾਰੀ ਜੇ ਗੁਰਮਤ ਲੈ ਲੂ ਹਾ ਗੁਰਮਤ ਦਾ ਗਿਆਨ ਲੈ ਲੂ ਗੁਰਮਤ ਦਾ ਗਿਆਨ ਅੰਬਰ ਹੈ ਪੂਰਾ ਪੂਰੇ ਅੰਬਰ ਚਾਨਣ ਕਰਨ ਵਾਲਾ ਹੈ ਇਹ ਲਏ ਤੇ ਬਿਨਾ ਕਿਸੇ ਦ੍ਰੋਪਦੀ ਦਾ ਪਰਦਾ ਨਹੀਂ ਰਹਿਣਾ ਚਾਹੇ ਜੋ ਮਰਜੀ ਕਰੀ ਜਾਣ ਗੋਤਮ ਨਾਲ ਅਹिल्या ਤਾਰੀ ਉਹ ਵੀ ਇਹੀ ਗੱਲ ਹੈ ਪਾਵਨ ਕੇਤਕ ਤਾਰੀ ਹਲੇ ਉਹ ਵੀ ਇਹੀ ਗੱਲ ਹੈ ਗੋਤਮ ਨਾਲ ਗੋਤਮ ਕੀ ਹੈ ਮਾਇਆ ਦੀ ਧੋਖਾ ਜਿਥੇ ਜਿਹੜੀ ਮਤ ਜਮਾਇਆ ਦੀ ਭੁੱਖਾ ਗੌਤਮ ਨਾਰੀ ਅਹਲਿਆ ਤਾਰੀ ਉਹ ਅਹਲਿਆ ਜੇ ਗੌਤਮ ਨਾਰੀ ਅਹਲਿਆ ਹੋਗੀ ਅਹਲਿਆ ਹੋਏ ਤੇ ਤਰੂਗੀ ਗੌਤਮ ਉਹ ਨਾ ਜਿਹਨਾਂ ਜਰ ਮਾਇਆ 'ਚ ਭਟਕਦੀ ਐ ਤਵਾਜ ਭਟਕਦੀ ਐ ਗੌਤਮ ਇਹ ਬੁੱਧ ਜਿਹੜੀ ਮਤ ਹੈ ਬੁੱਧ ਹੈ ਜਿਹਨਾਂ ਜਰ ਤਵਾ ਇਹਦੇ ਵਿੱਚ ਭਟਕਦੀ ਐ ਮਾਇਆ ਦੇ ਵਿੱਚ ਉਹਨਾਂ ਜਰ ਗੌਤਮ ਨਾਰੀ ਐ ਜਾਂ ਅਹਲਿਆ ਹੋਗੀ ਫਿਰ ਗੁਰਮਤ ਹੋਗੀ ਟਿਕ ਗਈ ਫੇਰ ਤਰੂਗੀ ਹੱਲਿਆਵਾਂ ਦਾ ਨਾਉ ਨਹੀਂ ਹੱਲਿਆਵਾਂ ਨੇ ਬੜਨਾ ਹੱਲਿਆਲੀ ਨਾਉ ਹੈ ਉਹਦਾ ਬਹੁਤ ਮੁਲਾੜੀਆ ਹੱਲਿਆਵਾਂ ਬੜਨਾ ਹੱਲਿਆਵਾਂ ਬੜਨਾ ਕਾ ਤਰੂਗੀ ਇਹਨਾਂ ਨੇ ਕਹਤਾ ਜੀ ਗੋਤਮ ਜੀ ਦੀ ਨਾਰੀ ਸੀ ਉਹ ਜੀ ਪੱਥਰ ਦੀ ਬਣ ਗਈ ਉਹ ਜੀ ਉਹਦਾ ਰਾਮਚੰਦਰ ਦਾ ਗੁੱਠਾ ਰਾਮਚੰਦਰ ਆਪ ਤਾਂ ਤਰਿਆ ਨਹੀਂ ਉਹਨੂੰ ਉਧਾਰਤਾ ਗੁੱਟਾ ਲਾਗੇ ਜੇ ਰਾਮਚੰਦਰ ਆਪ ਤਰਿਆ ਹੋਇਆ ਹੁੰਦਾ ਕੋੜਾ ਨਹੀਂ ਸੀ ਛੱਡਦਾ ਫਿਰ ਇਹਦੀ ਕੋੜਾ ਛੱਡਦਾ ਕੋੜਾ ਤਾਂ ਹੰਕਾਰ ਦਾ ਪ੍ਰਤੀਕ ਹੈ ਉਹ ਫੇਰ ਨਹੀਂ ਸੀ ਅਸਮੇ ਦੇ ਕਰਦਾ ਹੋ ਤੇ ਤਰਿਆ ਹੁੰਦਾ ਫਿਰ ਰਿਮਾਇਡੈਂਸੀ ਹੁਣੀ ਜੇ ਤਰਿਆ ਹੁੰਦਾ ਰਾਮਚੰਦਰ ਜੇ ਰਾਮ ਦੀ ਗੱਲ ਜੋ ਕਰਦੇ ਹਾਂ ਫਰਮਾਨ ਨਹੀਂ ਇਹ ਤਾਂ ਰਿਮਾਇਡੈਂਸੀ ਹੁਣੀ ਫਿਰ ਮਾਇਆ ਵਾਸਤੇ ਲੜਦਾ ਫਿਰ ਰਾਜ ਵਾਸਤੇ ਲੜਦਾ ਫਿਰ ਉਹ ਉਹ ਰਿਸ਼ੀਆਂ ਦੀ ਮੱਦੇ ਜਾਂਦਾ ਜਿਹੜੇ ਖੋਟੇ ਸਿੱਕੇ ਤੇ ਉਹ ਖੋਟੇ ਸਿੱਕੇ ਰਿਸ਼ੀਆਂ ਦੀ ਮਗਰ ਗਿਆ ਉਹ ਜਿਹੜੇ ਬੇਦ ਤੋਂ ਖਿਲਾਫ ਨੇ ਉਹਦਾ ਫਿਰ ਉਹ ਵਿਸਮੂਖਰੀ ਸੀ ਦਾ ਸਰ ਫੜਦਾ ਕਿੱਥੋਂ ਕਿੱਥੋਂ ਤੁਸੀਂ ਬਚਾਓਗੇ ਰਮਾਣ ਨੂੰ ਉਹ ਸੋਨੇ ਦਾ ਗੰਨਾ ਮੇਰੇ ਮਗਰ ਪਾਉਂਦਾ ਆ ਹਾਂਜੀ ਕੌਤਮ ਨਾਰੀ ਅਹੇਲਿਆ ਤਾਰੀ ਪਾਵਨ ਕੀਰਤਕ ਤਾਰੀਅਲ ਇਹ ਰਮਾਇਣ ਮਾਂ ਪਾਰ ਜਦ ਵੀ ਸੀ ਜਦ ਸ਼ਬਦ ਇਹ ਜਾਣ ਕੇ ਲਿਖੇ ਨੇ ਉਹਨਾਂ ਦੇ ਸ਼ਬਦ ਭਗਤਾਂ ਨੇ ਭਗਤਾਂ ਨੇ ਬੁਲਾਤਾ ਇਹਨਾਂ ਦਾ ਪੰਬ ਸਾਰਿਆਂ ਦਾ ਜਵਾਬ ਕੋਈ ਨਹੀਂ ਸੀ ਝੂਠੀਆਂ ਕਹਾਣੀਆਂ ਘੜ ਲਈਆਂ ਦਾਵਦੇਵ ਨੇ ਜੀ ਦੁੱਧ ਪਿਲਾਇਆ ਜੀ ਜਾ ਕੇ ਉੱਥੇ ਘੁੰਮ ਗਿਆ ਜੀ ਮੰਦਰ ਘੁੰਮ ਗਿਆ ਉਹ ਝੂਠ ਜੋੜਦੇ ਰਹਿਣਾ ਉਹ ਲਿਖਿਆ ਤਾਂ ਉਹਨਾਂ ਦਾ ਪਿਆ ਹੁਣ ਕਿਹੜਾ ਰਾਹ ਕਿਤੇ ਚੱਲਿਆ ਗਿਆ ਹੁਣ ਤਾਂ ਜਾਦਾ ਲੋਕ ਚਾਹੁੰਦੇ ਨੇ ਵੀ ਪਤਾ ਲੱਗੇ ਸਾਨੂੰ ਇਹਨਾਂ ਤੇ ਲਾਈਏ ਤਾਂ ਵੀ ਪਾਵਨ ਕੇਤਕ ਤਾਰੀਅਲੇ ਪਾਵਨ ਕੇਤਕ ਦੇਖੋ ਗੌਤਮਨਾਰ ਅਹਲਿਆ ਤਾਰੀ ਪਾਵਨ ਕੇਤਕ ਜਿਹੜੇ ਪਹਿਲਾਂ ਹੀ ਪਾਵਨ ਤੇ ਜਿਹੜੇ ਪਹਿਲਾਂ ਹੀ ਪਾਵਨ ਤੇ ਪਾਵਨ ਕੇਤਕ ਤਾਰੀਅਲੇ ਉਹ ਕਿੰਨੇ ਹੀ ਪਹਿਲਾਂ ਹੀ ਪਾਵਨ ਤੇ ਇਹਨਾਂ ਕਮਾ ਦਿਯੋਨੀ ਉਹ ਕਿੰਨੇ ਤਾਰ ਤੇ ਉਹਦਾ ਤਾਂ ਕੋਈ ਨਹੀਂ ਕਹਿ ਸਕਦੇ ਉਹ ਤਾਂ ਕੋਈ ਗਿਣਤੀ ਨਹੀਂ ਜਿਹੜਾ ਪਹਿਲਾਂ ਹੀ ਸੰਤੋਖੀ ਹੈ ਜਿਹੜਾ ਮਾਇਆ 'ਚ ਭਟਕਦਾ ਹੀ ਨਹੀਂ ਉਹ ਤਾਂ ਕਿ ਨਹੀਂ ਤਰ ਗਏ ਉਹਨਾਂ ਦੀ ਗਿਣਤੀ ਕੋਈ ਨਹੀਂ ਪਰ ਇਹ ਜੀ ਵੀ ਤਰਦੀਆਂ ਰੂਹਾਂ ਜਿਹੜੀਆਂ ਮਾਇਆ 'ਚ ਬਹੁਤ ਜ਼ਿਆਦਾ ਡੁੱਗੀਆਂ ਖੁਬੀਆਂ ਹੋਈਆਂ ਸੀ ਜ਼ਿਆਦਾ ਤਮਾਣੀਆਂ ਜ਼ਿਆਦਾ ਤਮਾ ਅੰਤ ਦੀ ਤਮਾਸੀ ਜਿਹਨਾਂ 'ਚ ਉਹ ਵੀ ਆਤਮਾ ਤਰ ਸਕਦੀ ਹੈ ਪਰ ਜੀ ਜੇ ਤਮਾ ਹੈ ਹੀ ਨਹੀਂ ਉਹਦਾ ਤਰਨਾ ਉਹਦਾ ਤਾਂ ਕੁਝ ਗੱਲ ਹੀ ਨਹੀਂ ਹੈ ਪਾਵਨ ਕੇ ਤੱਕ ਤਾਰੀਲੇ ਕਿੰਨਿਆਂ ਨੂੰ ਪਵਿੱਤਰ ਕਰਕੇ ਤਾਰਤਾ ਪਾਵਨ ਪਹਿਲਾਂ ਹੀ ਹੁੰਦਾ ਪਤਤ ਤੋਂ ਪਾਵਨ ਬਣਦਾ ਪਹਿਲੀ ਸਟੇਜ ਹੈ ਇਹ ਪਤਤ ਤੋਂ ਪਾਵਨ ਬਣਦਾ ਤੇ ਪਾਵਨ ਤਾਰ ਕੇ ਕੀ ਬਣਦਾ ਪੁਨੀਤ ਬਣਦਾ ਪਾਵਨ ਨੂੰ ਤਾਰ ਕੇ ਕੀ ਹੁੰਦਾ ਪਵਿੱਤਰ ਪਹਿਲਾਂ ਹੀ ਆ ਪਾਵਨ ਫਿਰ ਪਵਿੱਤਰ ਫਿਰ ਪਵਿੱਤਰ ਫਿਰ ਪੁਨੀਤ ਦੋਸਰੇ ਜਾਂ ਅੱਗੇ ਕਰਕੇ ਗਾਂਹ ਪਹੁੰਚਦਾ ਜੇ ਦੋਸਰੇ ਜਾਂ ਪਹਿਲਾ ਨੇ ਪਾਵਨ ਪਵਿੱਤਰ ਪਵਿੱਤਰ ਫਿਰ 30 ਸਟੇਜ ਪਵਿੱਤਰ ਨਹੀਂ ਕਰਕੇ ਪਾਰ ਕਰਦਾ ਜਿਹਦੇ ਕੋ ਤਿੰਨ ਸਟੇਜਾਂ ਨੇ ਪਵਿੱਤਰ ਦੀਆਂ ਉਹਨੂੰ ਚੌਥੀ ਸਟੇਜ ਪਾਰ ਕਰਦਾ ਪਾਵਨ ਉਹ ਹੈ ਜਿਹੜਾ ਗੁਰਮਤ ਦਾ ਧਾਰਣੀ ਹੈ ਜਿਹੜਾ ਮੰਨਿਆ ਹੋਇਆ ਚੱਲਿਆ ਹੋਇਆ ਸੱਚ ਦੇ ਮਾਰਗ ਤੇ ਚੱਲੇ ਉਹਨੂੰ ਪਾਵਨ ਕਹਿੰਦੇ ਨੇ ਫਤਤ ਉਹ ਹੈ ਜਿਹੜਾ ਸੱਚ ਦੇ ਮਾਰਗ ਤੇ ਉਲਟਾ ਜਾ ਰਿਹਾ ਹੈ ਆਪਣੇ ਪਾਣੀ ਚੱਲਣ ਵਾਲਾ ਜਿਹੜਾ ਪਾਵਨ ਨਹੀਂ ਹੈ ਉਹ ਪਤਤ ਹੈ ਗੁਰਗੇ ਪਾਣੀ ਚੱਲਣ ਵਾਲਾ ਪਾਵਨ ਹੈ ਇਹੀ ਪਤਤ ਪਾਵਨ ਦੀ ਗੱਲ ਹੈ ਇਹ ਕਹਿੰਦੇ ਨੇ ਜਿਹਦੇ ਕੇਸ ਨਹੀਂ ਉਹ ਪਤਤ ਹੋ ਗਿਆ 15 ਉਹ ਜਿੰਨਾ ਹੀ ਮਰਜੀ ਕਪਟ ਹੋਵੇ ਗੁਰਮਤ ਦਾ ਵਿਰੋਧ ਕਰਦਾ ਹੋਵੇ ਨਾਮ ਦੀ ਜਗਾ 베ਰੀ ਨੂੰ ਦੁੱਖ ਭਜਣਣੀ ਬੰਦਾ ਹੋਵੇ ਉਹ ਉਹ ਦੜੀ ਕੇਸ ਹੋਵੇ ਫਿਰ ਨਹੀਂ ਹੋ ਪਤ ਤਾ ਹੈਗਾ ਇਹ ਤਾਂ ਸ਼ਰਤੇ ਨਹੀਂ ਗੁਰਬਾਣੀ ਤਾਂ ਸ਼ਰਤ ਹੈ ਨਹੀਂ ਇਹ ਪਤਿਤ ਨੂੰ ਪਾਵਨ ਕੌਣ ਕਰਦਾ ਪਤਿਤ ਪਾਵਨ ਇਹ ਕਹਿੰਦੇ ਸੀਤਾਰਾਮ ਕਰਦਾ ਗੱਲ ਵੀ ਠੀਕ ਹੈ ਗੱਲ ਠੀਕ ਹੈ ਸੀਤਾਰਾਮ ਕਰਦਾ ਪਰ ਇਹਨਾਂ ਵਾਲੀ ਨਾ ਸੀਤਾ ਨਾ ਆਰਾਮ ਦੋਏ ਨਹੀਂ ਕਰਦੇ ਉਹਨਾਂ ਦੋਹਾਂ ਦੇ ਉਹਦਾ ਸੀਤਾ ਨੂੰ ਘਰੋਂ ਫੜਦਾ ਉਹਨਾਂ ਦਾ ਦੋਹਾਂ ਦੇ ਨਹੀਂ ਬਣਦੀ ਉਹ ਸੀਤਾ ਉਹਨੂੰ ਜ਼ਬਰਦਸਤੀ ਉਥੇ ਤੋੜਦੀ ਹੈ ਉਹ ਬੰਦਾ ਨਹੀਂ ਜਾਣ ਉਹ ਭੇਜਦੀ ਹੈ ਜ਼ਬਰਦਸਤੀ ਮੇਰੇ ਕੋਲ ਮੇਰੇ ਕੋਲ ਵਰਗਮਗਰ ਉਹਨਾਂ ਦੋਹਾਂ ਦੀ ਬਣੀ ਨਹੀਂ ساری ਉਮਰੇ ਸੀਤਾ ਰਾਮ ਦੀ ਉਹ ਕਿਵੇਂ ਤਰਦਣਗਾ ਆਫੇ ਨਹੀਂ ਤੇਰੇ ਵਿਚਾਰੇ ਛੱਡੋ ਪਰੇ ਉਹਨਾਂ ਦੀ ਗੱਲ ਤਾਂ ਹੀ ਤਰਕੇ ਤੁਸੀਂ ਸੀਤਾ ਰਾਮ ਨਾਲ ਤਰਿਆ ਕੋਈ ਅਜੇ ਤੱਕ ਇੱਕ ਵੀ ਦੱਸੇ ਕਿਹੜਾ ਤਰਿਆ ਸੀਤਾ ਰਾਮ ਬਿਲਕੁਲ ਠੀਕ ਹੈ ਲਫਜ਼ ਪਤਿਤ ਪਾਵਨ ਸੀਤਾ ਰਾਮ ਹੈ ਪਰ ਜੇ ਬੁੱਧੀ ਸੀਤਾ ਹੋਵੇ ਤਾਂ ਬੁੱਧੀ ਆ ਆ ਮਾਇਆ ਨਾਲ ਅਗਣਾ ਖੇਲਣ ਵਾਲੀ ਬੁੱਧੀ ਨਾ ਹੋਵੇ ਗੋਤਮ ਨਾਲ ਨਹੀਂ ਹੋਵੇ ਗੋਤਮ ਨਾਲ ਨਾ ਹੋਵੇ ਅਹਲ ਅਹਲਿਆ ਹੋਵੇ ਉਹ ਮਾਇਆ ਨੂੰ ਦੇਖ ਕੇ ਮਿਰਗ ਨੂੰ ਦੇਖ ਕੇ ਡੋਲ ਨਾ ਜਾਵੇ ਉਹਦੇ ਮਗਰ ਨਾ ਪੱਜੇ ਬ੍ਰਾਮ ਨੂੰ ਨਾ ਭਜਾਵੇ ਮਗਰ ਫਿਰ ਹੁੰਦੇ ਉਹ ਅਹਲਿਆ ਉਹ ਕਹੇ ਕੋਈ ਛੜ ਹੈ ਚਲੋ ਛੜ ਮੰਨ ਲੈਨੇ ਉਹ ਸੀਤਾ ਕਹਿੰਦੇ ਵੀ ਮਿਰਗ ਨਹੀਂ ਹੋ ਸਕਦਾ ਛੜ ਹੈ ਜੇ ਰਾਮਚੰਦਰ ਭਾਈ ਦਾ ਉਹਨੂੰ ਹਟਾਉਂਦੀ ਸੋ ਕਾ ਸੀਤਾ ਸੀ ਉਹਨੇ ਤੇ ਆਪਣੇ ਤੇ ਅਸਰ ਹੋ ਰਿਹਾ ਕਹੇ ਜੇ ਰਵਾਣਾ ਥੋੜੀ ਕਹੇ ਜੇ ਸੰਤਰੇ ਤੁਸੀਂ ਉਸੇ ਨੂੰ ਅਰਥ ਘੜੀ ਜਾਂਦੇ ਨੇ ਤੁਸੀਂ ਥੋੜੇ ਤੇ ਇਹ ਇਹ ਅਰਥ ਤੁਹਾਡੇ ਸੂਤ ਆ ਕੇ ਮੇ ਜਾਣਗੇ ਜਿਤ ਰਮਾਣ ਤੁਸੀਂ ਅਰਥ ਕਰਦੇ ਹੀ ਆਇਓ ਇਹਨਾਂ ਦੇ ਝੂਠ ਆ ਉੜ ਜਾ ਜੱਜਾ ਉਰਜੀ ਸੁਰਜ ਨਹੀਂ ਜਾਣਾ ਉਹ ਉੜਜੀ ਹੋਈ ਬੁੱਧੀ ਗਿਆਨ ਦੀ ਸਾਰੇ ਸੰਤਾਂ ਦੀ ਸੁਣਦੇ ਸਕਦੇ ਹੀ ਨਹੀਂ ਇਹ ਸੁਣ ਜਣਗੇ ਗੁਰਮਤ ਗੁਰਬਾਣੀ ਸੁਲ ਜਾਹੁ ਦੂਗੀ ਐਸਾ ਆਦਮ ਆਜਾਤ ਨਾਮ ਦਿਓ ਪਉ ਸ਼ਰਨਾਗਤ ਆਈ ਹਲੇ ਐਸਾ ਆਦਮ ਆਜਾਤ ਨਾਮ ਦਿਓ ਨਾਮ ਦਿਓ ਕਹਿੰਦਾ ਐਸਾ ਹੀ ਮਾਇਆ ਆਦਮ ਅਦਾਂ ਅਧ ਵਿਚਾਲੀਆਂ ਮੈਂ ਵੀ ਐਸਾ ਆਦਮ ਆजात ਆजात ਹਾਂ ਅੱਦਾ ਫਰੜ ਜੀ ਜਾਤ ਨਾ ਇਹ ਵਰੀ ਚਲੀ ਗਈ ਸਰੀਰ ਨਹੀਂ ਮੈਂ ਆਪਣੇ ਆਪ ਨੂੰ ਮੰਦਾ ਸਰੀਰ ਮਾਇਆ ਤਾਂ ਮਾਇਆ ਤਾਂ ਮੈਨੂੰ ਪਤਾ ਹੈ ਆजातਾਂ ਜਾਤ ਨੂੰ ਜਾਤਕੁੱਲ ਨੂੰ ਤਾਂ ਮੈਂ ਮੰਨਦਾ ਨਹੀਂ ਪਰ ਹੈਗਾ ਜੋ ਥੋੜਾ ਜਹਾਤ ਵਿਚਾਲੇ ਉਹ ਜਿੱਨਾ ਚਾਹ ਸਰੀਰ ਆਦ ਵਿਚਾਲੇ ਹੀ ਉਹਨਾਂ ਚਾਹਤਾ ਅਸਾ ਆਦਮ ਵਿਚਾਲੇ ਫਸਿਆ ਹੋਇਆ ਆजात ਵੀ ਹੈ ਆਦਮ ਵੀ ਹੈ ਜਾਚ ਫਸਿਆ ਹੋਇਆ ਯਾਤਰੂ ਮੰਦਾ ਵੀ ਹੈ ਦੀ ਮਾਇਆ ਚ ਹੈਗਾ ਯਾਰ ਮਾਇਆ ਤੋਂ ਖੜਾ ਛਡਾਉਣਾ ਵੀ ਚਾਹੁੰਦਾ ਕਉ ਸ਼ਰਨਾਗਤ ਆਈ ਅਲੇ ਮਜਬੂਰੀ ਨੂੰ ਮਾਇਆ ਚ ਫਸਿਆ ਹੋਇਆ ਹੈ ਮਾਇਆ ਚ ਰਹਿਣਾ ਜੋ ਮਜਬੂਰੀ ਹੋਦੀ ਹੈ ਆजात ਉਹਨੂੰ ਕਹੇ ਜੇ ਮਾਇਆ ਵੇਖਾ ਤੂੰ ਕਾਹਦੇ ਬੈਠਾ ਕਹਦਾ ਮੈਂ ਆजात ਨਹੀਂ ਬਾ ਆਪਣੀ ਮਰਜ਼ੀ ਨਾਲ ਨਹੀਂ ਬੈਠਾ ਜਿੰਨਾ ਜਰ ਬੈਠਾ ਮਾਇਆ ਚ ਉਹਨਾਂ ਚਲ ਤਫੇ ਆਦਮ ਹੈ ਨਾ ਪਰ ਆਦਮ ਚ ਚਰਨਾਲੀ ਨਹੀਂ ਹੁੰਦੀ ਮਾਤਾ ਆਦਮ ਅਜਾਤ ਹੈ ਉੱਥੇ ਆਦਮ ਚ ਚਰਨਾਲੀ ਹੈ ਬ੍ਰਾਹਮਣੀ ਮਤ ਨਹੀਂ ਆਦਮ ਚਰਨਾਲੀ ਹੈ ਉਹ ਇਥੇ ਆਦਮ ਅਜਾਤ ਹੈ ਤਉਸ਼ਾ ਨਾਗਤ ਆਈਏ ਲੈ ਮੈਂ ਤੇਰੀ ਛਰਨ ਆ ਗਿਆ ਸਰੀਰ ਛੱਡ ਕੇ ਆਊਗਾ ਨਾ ਛੜਨ ਆਦਮ ਅਜਾਤ ਨਾਮ ਦੇ ਤਉਸ਼ਾ ਨਾਗਤ ਆਈਏ ਤਉਸ਼ਾ ਨਾਗਤ ਆਈਏ ਤੇਰੀ ਛਰਨ ਆ ਗਿਆ ਹੁਣ ਤੂੰ ਵੇੜਾ ਵਾਰ ਕਰ ਆਦਮਾ ਨਾ